ਹੋਰ ਚੱਲੇ ਜੀ ਆਪਾਂ ਹਨਾ।
ਹੋਰ
ਉਡੀਕਦੀ ਹੋਊ।
ਮਾਸੀ
ਤੂੰ ਬਾਹਰ ਲੈ ਮੈਨੂੰ।
ਬੋਲਦੀ ਨਹੀਂ ਨਾ ਮਾਸੀ ਤਾਂ।
ਬੋਲਦੀ ਨੀ ਕੁੜੇ।
ਮਾਸੀ
ਹਾਂ ਹਾਂ, ਕਰੀ ਆ ਭੈਣੇ, ਆ ਜਾ।
ਕਰੀਆਂ ਬੋਲੀਆਂ ਨੀ। ਕੀ ਗੱਲ ਬੋਲੀਆਂ ਨੀ ਤੁਸੀਂ ਹੈ?
ਬਸ ਉਹ ਬਾਜ ਹੀ ਨਹੀਂ ਸੁਣੀ, ਆਪਸ ਵਿੱਚ ਗੱਲਾਂ ਕਰੀ ਜਾਂਦੇ।
ਮੇਰੀ ਨੂੰਹ ਤਾਂ ਤੁਹਾਨੂੰ ਕਹੀ ਜਾਂਦੀ ਮਾਸੀ ਕੇ ਜਾਣਾ ਸੀ।
ਕੋਈ ਨਹੀਂ, ਫਿਰ ਉਹ ਬਾਜ ਨਹੀਂ ਸੁਣੀ, ਅਸੀਂ ਅੰਦਰ ਗੱਲਾਂ ਕਰੀ ਜਾਂਦੇ ਸੀ ਆਪਸ ਵਿੱਚ ਹੀ।
ਆ ਜਾ। ਚੱਲ
ਹੋਰ ਬਹਿ ਜਾ।
ਬਹਿ ਜਾ। ਹੋਰ ਕੀ ਕਰੀ ਜਾਂਦੀਆਂ ਸੀ?
ਕੁਛ ਨਹੀਂ, ਬਸ ਇੱਥੇ ਹੀ ਗੱਲਾਂ ਬਾਤਾਂ ਹੀ ਕਰੀ ਜਾਂਦੀਆਂ ਸੀ, ਹੋਰ ਤਾਂ ਕੀ ਕਰਨਾ ਹੈ।
ਅੱਛਾ,
ਹਾਂ ਹਾਂ, ਠੀਕ ਹੈ ਭੈਣੇ, ਤੂੰ ਦੱਸ।
ਹੋਰ ਤੇਰੀ ਨੂੰਹ ਠੀਕ ਆ?
ਠੀਕ ਆ ਭੈਣੇ।
ਹਾਂ, ਵਧੀਆ। ਹਮ, ਹੋਰ ਕੀ ਕਰਿਆ ਆਈਆਂ?
ਕੁਛ ਨੀ ਕਰਨਾ ਕੀ ਸੀ, ਇਹ ਕਹਿੰਦੀ ਇਹ ਆਪਾਂ ਚੱਲ ਕੇ ਆਈਏ ਮੰਮੀ ਮੰਮੀ ਕੇ।
ਮੰਮੀ ਆਉਂਦੀ ਸੀਗੀ, ਕਹਿੰਦੀ ਆਖ ਮੈਂ ਤੇਰੀ ਮਾਸੀ ਕੇ ਜਾਣਾ, ਮੈਂ ਵੀ ਵਗ ਚੱਲਦਾ, ਚੱਲ ਮੈਂ ਭੈਣ ਨੂੰ ਮਿਲ ਆਉਂਦੀ, ਮੈਂ ਕਿਹਾ ਸਾਨੂੰ ਹਨਾ।
ਇਹ ਕਹਿੰਦੀ ਮੈਂ ਵੀ ਜਾਣਾ।
ਚੱਲ ਵਧੀਆ ਹੋ ਗਿਆ, ਮਿਲ ਗਈ। ਹੋਰ ਹੋਰ ਚਾਹ ਬਣਾ ਕੇ ਲਿਆਵਾਂ?
ਹੋਰ ਮੈਂ ਚੱਲ ਜਾਈ, ਚਾਹ ਤਾਂ ਰਹਿੰਦੇ ਮਾਸੀ।
ਕੋਈ ਨਹੀਂ, ਹੁਣ ਬਣਾ ਲਿਆਉਣੀ ਨਾ, ਹੁਣ ਬਣਾ ਲਿਆਉਣੀ ਮੈਂ, ਕੋਈ ਨਹੀਂ, ਬਹਿ ਜਾਓ।
ਚੱਲ ਜੇ ਪਈ ਆ ਤਾਂ ਉਹੀ ਦੇ ਦੇ ਹਨਾ ਵੀ ਕੋਈ ਨਾ। ਹੋਰ ਵਧੀਆ ਰਹਿੰਦੀ ਮਾਸੀ ਭੈਣੇ?
ਹਾਂ, ਵਧੀਆ, ਠੀਕ ਆ। ਬਸ ਚਾਹ ਤਾਂ ਉਹੀ ਗੱਲ ਵੀ ਚੱਲ ਆ ਹੁਣੀ ਬਣਾਈ ਐ, ਪਈ ਐ ਚਾਹ ਤਾਂ ਹਜੇ, ਦੇਖ ਲੈ, ਕੁਛ ਨਹੀਂ ਹੁੰਦਾ। ਉਹੀ ਕਰਦੀ ਐ, ਲੈ ਦੇਖ ਲੈ, ਸੱਸ ਦੇ ਨਾਲ ਹੀ ਆਈ ਐ, ਐ ਨਹੀਂ ਕੱਲੀ ਨੂੰ ਨਹੀਂ ਤੋਰਿਆ ਹੈਗਾ ਵੀ ਕੋਈ ਚੁਗਲੀ ਨਾ ਕਰਦੇ। ਉਹ ਤਾਂ ਉਹੀ ਗੱਲ ਵਹਿਮ ਆ, ਤੈਨੂੰ ਪਤਾ ਹੀ ਹੈ, ਵਹਿਮ ਬਾਹਲਾ ਕਰਦੀਆਂ ਅੱਜ ਕੱਲ੍ਹ ਬਹੂਆਂ ਹੀ, ਕਿਹੜਾ ਉਹੀ ਗੱਲ ਕੋਈ ਗੱਲਬਾਤ ਕਰਨ ਦਿੰਦੀਆਂ ਨਾ। ਲੈ ਭੈਣੇ, ਚਾਹ ਪੀ ਲੈ,
ਨਾ ਭੈਣੇ, ਮੈਂ ਤਾਂ ਨੀ ਚਾਹ ਪੀਂਦੀ।
ਪੀ ਲੋ।
ਤੁਹਾਡਾ ਅੜ ਕੇ ਮੁੱਲ ਦਾ ਦੁੱਧ, ਇੰਨੀ ਖੇਚਲ ਕਰੀ ਆ, ਸੁੱਖ ਨਾਲ ਘਰੇ ਪਰਿਵਾਰ ਹੈਗਾ, ਤੂੰ
ਕੀ ਗੱਲ? ਅੱਛਾ
ਹੋਰ ਮਾਸੀ ਚਾਹ ਦੇ ਤਾਂ ਨਾ ਖੇਚਲ ਕਰ।
ਤਾਂ ਨਾ ਕੌਲ ਮਾਰਦੀ ਐ।
ਕੁੜੇ, ਫੇਰ ਕੀ ਹੋ ਗਿਆ ਹੁਣ? ਉਹੀ ਗੱਲ ਜੇ ਹੈਗਾ, ਸਾਡੇ ਵੀ, ਅਸੀਂ ਵੀ ਦੁੱਧ ਬਥੇਰੋ ਲਿਆਉਂਦੇ ਸੁੱਖ ਨਾਲ।
ਨਾ ਭੈਣੇ, ਮੈਂ ਤਾਂ ਦੁੱਧ ਪੱਤੀ ਪਾ ਕੇ ਪੀਨੀ ਆ।
ਕੋਈ ਨੀ ਭੈਣੇ, ਪੀ ਲੈ ਜਿਹੇ ਜਿਹੀ ਹੈਗੀ, ਘਰੇ ਦੁੱਧ ਪੱਤੀ ਪਾ ਕੇ ਪੀ ਲਈ, ਫਿਰ ਹੋਰ ਕੀ ਹੈ।
ਮਾਸੀ ਬਾਹਲੀ ਕਾਲੀ ਜੀ ਚਾਹ, ਤੁਹਾਡੇ ਦੁੱਧ ਦਾ ਦੁੱਧ ਮੁੱਲ ਲੈਂਦੇ ਹੋ ਤੁਸੀਂ?
ਹੋਰ ਹਨਾ ਲੈ ਦੱਸ, ਦੁੱਧ ਮੁੱਲ ਦਾ ਕੱਚੀ ਲੱਸੀ ਜੀ ਲੈ ਆਉਂਦੀ ਆ।
ਦੁੱਧ ਫੇਰ ਮੁੱਲ ਹੀ ਲਿਆਉਂਦੇ ਆ ਭਾਈ, ਉਹ
ਮੈਂ ਤੈਨੂੰ ਕਿਹਾ ਸੀ ਮੈਂ ਦੁੱਧ ਲਾ ਰਿਹਾ ਕਿਸੇ ਦੇ ਘਰ, ਲਾਉਂਦੀ ਨੀ ਲੈ।
ਨਾ ਇਹ ਤਾਂ ਦੁੱਧ ਤੁਹਾਡਾ ਸੋਹਣਾ ਮਿਲਦਾ ਹੁਣ।
ਹਾਂ
ਮਿਲਦਾ ਤਾਂ ਹੈ, ਫਿਰ ਕਿਹੜਾ ਉਹੀ ਗੱਲ, ਚੱਜ ਦਾ ਦੁੱਧ ਵੀ ਨੀ ਦਿੰਦੇ ਅੱਜ ਕੱਲ, ਅੱਧਾ ਪਾਣੀ ਠੋਕਦੇ ਨੇ। ਨਾਲੇ ਸੱਠ ਪੈਂਹਠ ਰੁਪਏ ਲਿਆਉਂਦੇ ਆਂਗੇ, ਕਿਹੜਾ ਕੋਈ ਉਹੀ ਗੱਲ ਵੀ ਉਹੀ ਲਿਆਉਂਦੇ ਆ।
ਹਾਂ, ਇਹ ਤਾਂ ਹੈ।
ਹੈਂ, ਦੋ ਕਿਲੋ ਦੁੱਧ ਲਿਆਉਂਦੇ ਤਾਂ ਵੀ ਫਿਰ ਪਰਿਵਾਰ
ਚੱਲ ਪੀ ਲਾ ਪੁੱਤ, ਕੋਈ ਨੀ ਫਿਰ ਹੁਣ ਕਈ ਵਾਰੀ ਇਹੋ ਜਿਹੀ ਵੀ ਨੀ ਮਿਲਦੀ ਹੁੰਦੀ, ਪੀ ਲਾ।
ਹਾਂ ਚੱਲ ਬਣਾ ਲਈ।
ਪਰਿਵਾਰ ਦਾ ਕੰਮ ਹੈ ਭੈਣੇ, ਫਿਰ ਹੁਣ ਤੈਨੂੰ ਪਤਾ।
ਪਰਿਵਾਰ ਦਾ ਕੰਮ ਆ ਨਾ, ਫਿਰ ਹੁਣ ਵੀ ਕਰ ਲਿਆਈ।
ਹਾਂ ਚੱਲ ਕੋਈ ਨਾ ਮਾਸੀ, ਪੀ ਲੈਂਦੇ ਆ।
ਹੋਰ
ਹੋਰ ਪੀ ਲਓ ਫਿਰ ਭੈਣੇ, ਜਿਹੇ ਜਿਹੀ ਹੈਗੀ ਹੈ।
ਹੋਰ ਭੈਣ ਠੀਕ ਰਹਿੰਦੀ ਆ? ਤੁਸੀਂ ਵੀ ਪੀ ਲੈਂਦੇ ਮਾਸੀ ਚਾਹ?
ਹੁਣੇ ਪੀਤੀ ਸੀ ਅਸੀਂ ਤਾਂ, ਚੱਲ।
ਦੂਰ ਵਾਲੀ ਗੱਲ।
ਹੋਰ ਚਾਹ ਦੇਖੀ ਮਾਸੀ।
ਲੋ ਦੇਖੀ, ਚਾਹ ਪਾ ਕੇ ਦੇ ਆਪਦਾ ਵੀ ਬਾਟਾ ਭਰ ਲੈ ਕਾਲੀ ਜੀ ਚਾਹ ਦਾ।
ਐਨੀ ਮਾਸੀ ਪੀ ਲੈਣੀ ਤੂੰ ਕਾਲੀ ਜਿਹੀ ਚਾਹ?
ਹਾਂ,
ਅਸੀਂ ਤਾਂ ਫਿਰ ਪੀ ਲੈਂਦੇ ਹਾਂ ਭਾਈ, ਹੋਰ ਕੀ
ਭੈਣੇ, ਤੂੰ ਨੀ
ਪੀ ਲੈਂਦੀ ਆ ਸਰਬਤ ਜਾਂ
ਕਰਨਾ।
ਪੀਂਦੀ ਚਾਹ?
ਪਾਣੀ ਪੀ ਕੇ ਬਹਿ ਜਾਂਦੀ ਹੈ।
ਨਾ, ਮੈਂ ਦੁੱਧ ਦੀ ਪੱਤੀ ਪੀਤੀ ਹੈ ਭਾਈ।
ਲੈ, ਬਹੂ ਤਾਂ ਦੁੱਧ 'ਚ ਪੱਤੀ ਪੀਂਦੀ ਆ, ਮਾਸੀ ਦੇ ਕਰਕੇ ਦੇਖ ਦੱਸ ਗੱਲ।
ਹਾਂ, ਬਹੂ ਨੇ ਤਾਂ ਦੁੱਧ ਚ ਪੱਤੀ ਪੀਤੀ ਲਏ ਲੈ,
ਫਿਰ ਕੀ ਭੈਣੇ,
ਮੈਂ ਤਾਂ ਨਹੀਂ ਪੀਂਦੀ ਹੈਗੀ ਜੀ ਕਾਲੀ ਜਿਹੀ ਚਾਹ।
ਸਾਡੇ ਵਾਸਤੇ ਕਾਲੀ ਜੀ ਚਾਹ ਬਣਾ ਲਈ ਲੈ।
ਲੈ
ਭੈਣੇ ਫਿਰ ਹੁਣ ਟਾਈਮ ਪਾਸ ਹੈ, ਚੱਲ ਕੋਈ ਨਹੀਂ, ਫਿਰ ਕੀ ਹੋ ਗਿਆ।
ਲੈ ਬਹੂ ਤਾਂ ਕਹਿੰਦੇ ਮੈਂ ਤਾਂ ਪੀਂਦੀ ਨੀ ਕਾਲੀ ਜਿਹੀ ਚਾਹ, ਤੇ ਆਹ ਦੇਖ ਲੈ ਮਾਸੀ, ਦੇਖ ਲੈ।
ਹਾਂ ਹਾਂ।
ਫਿਰ ਇਹ ਤਾਂ ਹੁਣ ਦੁੱਧ ਹੀ ਪੀਂਦੀ ਆ ਤੇ ਚਾਹ ਪੀਂਦੀ ਨਹੀਂ। ਫਿਰ ਹੁਣ ਭੈਣੇ ਦੋ ਕਿਲੋ ਲਿਆਉਂਦੇ ਆ, ਫਿਰ ਟਾਈਮ ਪਾਸ ਕਰਦੇ ਆ, ਹੋਰ ਕੀ ਕਰੀਏ ਫਿਰ।
ਅੱਛਾ, ਬਹੂ ਨੂੰ ਤਾਂ ਦੁੱਧ ਪਿਆ ਤਾ ਤੇ ਭੈਣ ਨੂੰ ਨੀ ਦੁੱਧ ਪਿਆ ਸਕੀ, ਮੇਰੀ ਨੂੰਹ ਨੂੰ ਨਾ ਦੁੱਧ ਪਿਆ ਸਕੀ ਹੈ।
ਵੀ ਚੱਲ ਕੋਈ ਨੀ ਭੈਣੇ, ਫਿਰ ਦੁੱਧ ਪਿਆ ਦਿਆਂਗੇ ਫਿਰ ਕੇਰਾਂ। ਹੁਣ ਚਾਹ ਕਰ ਲਈ ਮੈਂ, ਚਾਹ ਪੀ ਲਓ, ਕੋਈ ਨੀ, ਪੀ ਲਓ ਫਿਰ,
ਚੱਲ ਕੋਈ ਨਾ ਮੰਮੀ, ਚੱਕ ਲੈ ਚਾਹ, ਕੁਛ ਨੀ ਜਦੋਂ ਬਣਾਈ ਲਈ ਮਾਸੀ ਨੇ।
ਚੱਲ ਭੈਣ, ਪੀ ਲੈਂਦੇ ਆ।
ਪੀ ਲਓ ਫਿਰ ਹੁਣ ਭੈਣੇ। ਅਸੀਂ ਤਾਂ ਇਹੋ ਜਿਹੀ ਪੀ ਲੈਂਦੇ ਹਾਂ ਭੈਣੇ, ਤੁਸੀਂ ਤਾਂ ਦੁੱਧ 'ਚ ਪੱਤੀ ਪੀਂਦੇ ਹੋ ਹੁਣ।
ਹੋਰ ਭੈਣ, ਇਸ ਤਾਂ ਦੁੱਧ ਚ ਪੱਤੀ ਪੀਂਦੀਆਂ।
ਫਿਰ ਕੀ ਕਰੀਏ ਹੁਣ।
ਹੋਰ ਭੈਣੇ, ਬਾਹਲਾ ਉਹੀ ਗੱਲ, ਖਰਚਾ ਹੀ ਬਾਹਲਾ ਹੈਗਾ ਮਾ- ਪਸ਼ੂਆਂ ਦਾ।
ਹਾਂ, ਖਰਚਾ ਵੀ ਬਾਹਲਾ ਭੈਣੇ ਕੀ।
ਲੈ ਹੋਰ ਮਾਸੀ, ਫਿਰ ਹੋਰ ਸੁਣਾ ਕੋਈ ਨਵੀਂ ਤਾਜ਼ਾ?
ਬਸ ਨਵੀਂ ਤਾਜ਼ੀ ਕਿਹੜੀ ਹੈ ਪੁੱਤ, ਜਿਹੜਾ ਟਾਈਮ ਪਾਸ ਹੋਈ ਜਾਂਦਾ ਹੈ।
ਚੱਲ ਪੁੱਤ ਸਿਮਰਨ, ਤੂੰ ਜਾ ਹੁਣ ਤੇ ਪਾਣੀ ਪੂਣੀ ਪਿਆ ਪਸ਼ੂਆਂ ਨੂੰ ਚੱਲ ਕੇ।
ਹਾਂ ਮੰਮੀ। ਚੱਲ ਪਿਆ ਦਿੰਦੀ ਆ, ਮੈਂ ਤਾਂ ਜਾਂਦੀ ਆ।
ਹੋਰ ਘਰੇ ਆਪਣੇ ਘਰ ਸੁਣਨਾ ਹੀ।
ਤੂੰ ਨੀ ਜਾਂਦੀ ਕਿ ਠਹਿਰ ਕੇ ਆਈ?
ਮੈਂ ਫਿਰ ਠਹਿਰ ਕੇ ਆਉਂਦੀ, ਤੇਰੀ ਮਾਸੀ ਨਾਲ ਦੋ ਚਾਰ ਗੱਲਾਂ ਕਰਕੇ ਆਉਂਦੀ ਹਾਂ।
ਚੰਗਾ ਮੰਮੀ, ਮੈਂ ਤਾਂ ਜਾਂਦੀ।
ਹੋਰ।
ਚੱਲ ਆ ਜੀ, ਕਦੇ ਇੱਥੇ ਨਾ ਬੈਠੀ ਰਹੀਂ।
ਨਹੀਂ ਨਹੀਂ, ਆ ਜਾਊਂਗੀ ਲੈ।
ਐਂ ਕਰਦੀ ਨੇ ਦੇਖ ਲੈ ਭੈਣੇ, ਕੀ ਕਰੀਏ, ਤੈਨੂੰ ਪਤਾ ਹੀ ਹੈ ਫਿਰ।
ਹਾਂ, ਐਂ ਕਰ ਦਿੰਦੇ ਵੇਖ ਲੈ। ਹਾਂ ਹਾਂ।
ਚੰਗਾ ਭੈਣੇ, ਮੈਂ ਤਾਂ ਆਪ ਜਾਂਦੀ ਹਾਂ, ਕੰਮ ਕਰਦੀ ਆ ਮੈਂ ਤਾਂ।
ਚੱਲ ਕਰ ਲੈ ਤੂੰ ਕੰਮ ਹੋਰ, ਦੇਖ ਲੈ। ਹਾਂ,
ਅੱਜ ਕੱਲ੍ਹ ਨਾ ਨੂੰਹਾਂ ਦੇ ਰਾਜ ਆ ਹਨਾ।
ਆਈ ਆ ਭੈਣੇ, ਦੇਖ ਲੈ ਦੋ ਘਰ ਸੀ ਤੇਰੇ ਨਾਲ ਆ ਗਏ, ਨਾਲ ਹੀ ਰਹਿੰਦੀ ਹੈ ਤੇਰੇ।
ਹਾਂ, ਦੋ ਘਰ ਸੀ, ਨਾਲ ਹੀ ਰਹਿੰਦੀ ਬਸ ਭੈਣ, ਪੁੱਛ ਨਾ, ਖੜਾ ਨਹੀਂ ਛੱਡਦੀ। ਜਿੱਧਰ ਕਿੱਧਰ ਕਹੂ ਮੰਮੀ ਮੈਂ ਨਾਲ ਚੱਲਦੀ, ਜੇ ਮੈਂ ਕਿਸੇ ਹੋਰ ਵੀ ਘਰੇ ਜਾਂਦੀ ਉੱਧਰ ਵੀ ਕਹਿ ਦਿੰਦੀ, ਤੇਰੇ ਕੋਲ ਆਈ ਤਾਂ ਵੀ ਕਹਿ ਦਿੰਦੀ ਮੈਂ ਨਾਲ ਚੱਲਦੀ।
ਲੈ ਨੂੰਹ ਤੇ ਨਾਲ ਜਾਂਦੀ ਸੋਹਣੀ ਲੱਗਦੀ ਹੈ ਹੈਂ।
ਹਾਂ, ਆਏ ਤਾਂ ਵੇਂਦੇ ਨਹੀਂ ਭੈਣੇ ਕਿੱਥੇ।
ਅਗਲਾ ਟਾਈਮ ਕਿੱਥੇ ਰਹਿ ਗਿਆ ਭੈਣ, ਆਪਾਂ ਦੇਖ ਲੈ ਜਮਾ ਨਹੀਂ ਕਦੇ ਸੱਸ ਦੇ ਮੂਹਰੇ ਬੋਲੀਆਂ ਸੀ, ਕਦੇ ਉਹੀ ਗੱਲ ਕਿਤੇ ਨਹੀਂ ਗਈਆਂ ਸੀ।
ਨਾ ਨਾ, ਕਿੱਥੇ।
ਹੁਣ ਤਾਂ ਸਹੁਰੇ ਤੋਂ ਨੀ ਸਿਰ ਢੱਕਦੀਆਂ, ਬਰਾਬਰ ਬਹਿ ਜਾਣ।
ਨਾ ਨਾ, ਅੱਗੇ ਜਮਾਨੇ ਵਧੀਆ ਸੀ ਭੈਣ ਜੀ ਹਨਾ।
ਹਾਂ, ਅੱਗੇ ਤਾਂ ਭੈਣੇ ਬਹੁਤ ਵਧੀਆ ਸੀ।
ਹਨਾ, ਨੂੰਹ ਦਾ ਵੀ ਪਤਾ ਲੱਗ ਜਾਂਦਾ ਸੀ, ਧੀ ਦਾ ਵੀ ਪਤਾ ਲੱਗ ਜਾਂਦਾ ਸੀ। ਹੁਣ ਤਾਂ ਭੈਣੇ ਨਾ ਨੂੰਹ ਦਾ ਪਤਾ ਲੱਗੇ ਨਾ ਕੋਈ ਧੀ ਦਾ ਪਤਾ ਲੱਗੇ।
ਹੁਣ ਤਾਂ ਭੈਣੇ ਸਿਰ ਹੀ ਨਹੀਂ ਢੱਕਦੀਆਂ। ਅੱਗੇ ਆਪਾਂ ਦੇਖ ਲੈ ਉਹੀ ਗੱਲ ਵੀ ਪੱਲਾ ਕਰਕੇ ਬਹਿੰਦੀਆਂ, ਸਹੁਰੇ ਦੇ ਮੰਜੇ ਤੇ ਨਾ ਬਹਿੰਦੀਆਂ ਆਪਾਂ ਹੈਂ, ਤੇ ਹੁਣ ਤਾਂ ਬਰਾਬਰ ਉਹੀ ਗੱਲ ਕਹਿ ਕੇ ਬਹਿੰਦੀਆਂ ਨੇ ਹੈਂ।
ਹਾਂ, ਪੱਲਾ ਕਰਕੇ ਬਹਿ। ਨਾ ਨਾ ਨਾ, ਕਿੱਥੇ। ਹਾਂ, ਤੇ ਹੋਰ ਹੁਣ ਤਾਂ ਪਤਾ ਹੀ ਨਹੀਂ ਲੱਗਦਾ ਨੂੰਹ ਧੀ ਦਾ।
ਤਾਂ ਹੀ ਤਾਂ ਕਹਿੰਦੇ ਆ ਇੱਕ
ਆਹ ਕਾ ਬਣਾ ਲੈਂਦੀਆਂ, ਇੱਕ ਪੈਂਟਾਂ ਜਿਹੀਆਂ ਪਾ ਲੈਂਦੀਆਂ, ਕਾ ਇੱਥੇ ਚੁੰਡੇ ਜਿਹੇ ਬਣਾ ਲੈਂਦੀਆਂ, ਕੀ ਆਂਦੀਆਂ ਪੱਫ ਪੁੱਫ ਜਿਹੇ ਜਿਹੜੇ ਹੁੰਦੇ।
ਭੈਣੇ ਹੁਣ ਤਾਂ ਉਹੀ ਗੱਲ ਚੋਜ ਹੀ ਵਾਲੇ ਨਾ।
ਆਹ, ਬਾਹਲੇ ਬਾਹਲੇ।
ਪਹਿਲਾਂ ਆਪਣੇ ਵੇਲੇ ਕਿਹੜੇ ਸੀਗੇ, ਆਪਣੇ ਵੇਲੇ ਤਾਂ ਕੁਛ ਨਹੀਂ ਉਹੀ ਗੱਲ।
ਹੂੰ।
ਹੁਣ ਤਾਂ ਭੈਣੇ ਬਾਹਲਾ ਠੱਠ ਆ, ਸਾਡੀ ਬਹੂ ਨੇ ਤਾਂ ਬਾਹਲਾ ਠੱਠ ਕਰ।
ਸਾਡੀ ਤਾਂ ਆਪ ਨਹੀਂ ਹੈ, ਉਹ ਖੜਾ ਨਹੀਂ ਛੱਡਦੀ, ਨਾਲ ਆਉਂਦੀ ਜਿੱਧਰ ਕਿੱਧਰ ਜਾਂਦੀ ਨਾਲ ਆਉਂਦੀ।
ਫੇਰ ਮਾੜੀ ਗੱਲ ਹੀ ਹੈ ਫਿਰ ਉਹੀ ਗੱਲ, ਬੰਦੇ ਸਿਆਣੇ ਬੰਦੇ ਨੂੰ ਤਾਂ ਸੌ ਥਾਈਂ ਜਾਣਾ ਹੁੰਦਾ ਤੇ ਨੂੰਹ ਧੀ ਦਾ ਕੀ ਕੰਮ ਹੁੰਦਾ ਨਾਲ ਜਾਣ ਦਾ।
ਹੋਰ ਤੇ ਵੇਂਦੀਆਂ ਵੀ ਸਾਡੇ ਚੁਗਲੀਆਂ ਤਾਂ ਨਹੀਂ ਕਰਦੀਆਂ? ਹਾਂ, ਵਿੜਕਾ ਲੈਂਦੀਆਂ, ਤੈਨੂੰ ਵੀ ਵੇਂਦੀਆਂ।
ਹਾਂ, ਲੈਂਦੀਆਂ ਨੇ ਭੈਣੇ, ਹੋਰ ਹੁਣ ਬਿੜਕਾਂ ਤਾਂ ਲੈਂਦੀਆਂ ਨੇ।
ਹਾਂ, ਵਿੜਕਾ ਲੈਂਦੀਆਂ, ਸੱਸ ਸਾਡੀ ਕੀ ਬੋਲਦੀ ਉੱਧਰ ਜਾ ਕੇ, ਕੀ ਕਹਿੰਦੀ ਹੈ, ਵਿੜਕਾ ਲੈਂਦੀਆਂ ਨੇ।
ਹੂੰ ਹੂੰ ਆਹੀ ਤਾਂ ਕਹਿੰਦੇ ਬੜਾ ਫਿੱਟ ਕਰਦੀਆਂ ਨੇ, ਕੀ ਕਰੀਏ, ਲਹੂ ਪੀ ਲਿਆ।
ਹਮ। ਹੋਰ।
ਨਾ ਕਿਤੇ ਉਹੀ ਗੱਲ ਰਿਸ਼ਤੇਦਾਰੀ 'ਚ ਜਾਣ ਦੇਣ, ਆਖੇ ਬਸ ਜਾਓ ਨਾ ਤੁਸੀਂ, ਘਰੇ ਹੀ ਰਹੋ, ਜਵਾਕ ਸਾਂਭੀ ਜਾਓ ਸਾਡੇ।
ਨਾ ਨਾ, ਘਰੇ ਰਹੋ, ਜਵਾਕ ਸਾਂਭੀ ਜਾ।
ਵੀ ਅਸੀਂ ਕੀ ਕਰੀਏ, ਤੁਸੀਂ ਜੰਮੇ ਆਪਦੇ ਸਾਂਭੋ।
ਹਾਂ, ਸਾਂਭੋ।
ਹੈਂ, ਸਾਰੀ ਉਮਰ ਉਹੀ ਗੱਲ ਸਾਡੀ ਐਂ ਲੰਘ ਜੂਗੀ, ਕਿਤੇ ਨਹੀਂ ਸੁੱਖ ਦਾ।
ਤੇ ਉਹੀ ਤਾਂ ਗੱਲ, ਅੱਗੇ ਆਪਾਂ ਵੇਲਾ ਇੱਕ ਦੂਜੀ ਨੂੰ ਮਿਲਦੀਆਂ ਹੁੰਦੀਆਂ ਸੀ, ਹੁਣ ਨਾ ਤਾਂ ਇੱਥੋਂ ਨਿਕਲਿਆ ਜਾਂਦਾ, ਨਾ ਮੈਥੋਂ ਨਿਕਲਿਆ ਜਾਂਦਾ, ਆਇਆ ਹੀ ਨਹੀਂ ਜਾਂਦਾ।
ਹਾਂ, ਕਿੱਥੋਂ ਭੈਣੇ, ਨਿਕਲਣ ਨਹੀਂ ਦਿੰਦੀਆਂ, ਨਿਕਲਣ ਨਹੀਂ ਦਿੰਦੀਆਂ।
ਹੋਰ ਘਰੋਂ ਹੀ ਨਹੀਂ ਨਿਕਲਣ ਹੁੰਦਾ ਗਾ।
ਫਿਰ ਮਗਰ ਭੱਜਦੀਆਂ ਨੇ ਵੀ ਕਿੱਧਰ ਜਾਂਦੀ ਹੈ, ਵਿੜਕ ਲੈਂਦੀਆਂ ਨੇ।
ਹਾਂ, ਕਿੱਧਰ ਜਾਂਦੀ, ਵਿੜਕਾ ਲੈਂਦੀਆਂ, ਸਾਡੀਆਂ ਚੁਗਲੀਆਂ ਨਾ ਕਰਦੀਆਂ ਹੋਣ, ਸਾਡੀਆਂ ਗੱਲਾਂ ਨਾ ਕਰਦੀਆਂ ਹੋਣ। ਹੂੰ।
ਜੇ ਕੁਛ ਕਹਿੰਦੇ ਆ ਤਾਂ ਫਿਰ ਮੁੰਡਿਆਂ ਕੋਲੇ ਦੱਸਦੀਆਂ, ਐਂ ਬੋਲ ਐਂ ਬੋਲਦੀ ਆ ਮੰਮੀ।
ਤੇ ਹੋਰ ਹੋਰ ਐਵੇਂ ਹੀ ਆ, ਤੇ ਹੋਰ ਪੁੱਛ ਨਾ ਤੂੰ ਪਰ।
ਹੈਂ, ਤਾਂ ਹੀ ਤਾਂ ਕਹਿੰਦੇ ਆ ਹੁਣ ਕੀ ਕਰੀਏ।
ਹਾਂ, ਉਹ ਕਾ ਮਹਿੰਗੇ ਤੋਂ ਮਹਿੰਗੇ ਮੇਕਅਪ ਭਾਲਦੀਆਂ ਏ, ਕਹਿ ਦਿੰਦੀਆਂ ਸਾਨੂੰ ਆਹ ਲਿਆ ਦੇ, ਇੱਕ ਸਾਨੂੰ ਆਹ ਲਿਆ ਦੇ। ਆਪਣੇ ਸਮੇਂ 'ਚ ਭਾਵੇਂ ਹੈ ਹੀ ਨਹੀਂ ਸੀਗੇ, ਆਪਣੇ ਸਮੇਂ 'ਚ ਤਾਂ ਹੈ ਹੀ ਨਹੀਂ ਸੀ ਕੁਛ, ਹੈ ਨਾ?
ਆਪਣੇ ਸਮੇਂ 'ਚ ਕਿੱਥੇ ਸੀ ਭੈਣੇ ਉਹੀ ਗੱਲ।
ਹਾਂ ਹਾਂ,
ਆਪਣੇ ਤਾਂ ਕੋਈ ਪਹਿਲਾਂ ਉਹੀ ਗੱਲ ਕੋਈ ਫੋਟੋ ਖਿੱਚਦਾ ਸੀ, ਕੋਈ ਮੂਵੀ ਬਣਾਉਂਦਾ ਸੀ?
ਨਾ ਨਾ, ਕਿੱਥੇ।
ਹੈਂ, ਤੇ ਉਹੀ ਗੱਲ ਵਿਆਹ ਵੇਲੇ ਸਾਰੇ ਦੇਖ ਲੈ ਝੁੰਗੜ ਮਾਈਆ ਕਰਿਆ ਹੁੰਦਾ।
ਹੁਣ ਤਾਂ ਉਸ ਗੱਲ, ਹਾਂ, ਝੁੰਗੜ ਮਾਟਾ ਮਾਰਿਆ ਹੁਣ
ਤੇ ਹੁਣ ਤਾਂ ਇੰਨੀ ਪੰਚਾਇਤ ਜਾਂਦੀ ਹੈ, ਇੰਨੀ ਜੰਨ ਹੁੰਦੀ ਹੈ ਤੇ ਨੰਗੇ ਸਿਰ ਵਿਆਹ ਲਿਆਉਂਦੇ ਨੇ।
ਨੰਗੇ ਸਿਰ ਵਿਆਹ ਦੇ ਹੁੰਦੇ ਆ।
ਹੈਂ, ਅਗਲੇ ਜ਼ਮਾਨੇ ਕਿੱਥੇ ਰਹਿ ਗਏ ਹੁਣ।
ਹਾਂ, ਨਾ ਜੀ ਨਾ।